ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਲੋਹੜੀ ਤੋਂ ਪਹਿਲਾਂ ਪਹਿਲਾਂ 3 ਥਾਵਾਂ ਤੇ ਰੱਖ ਦਵੋ ਲੂਣ, ਘਰ ਦੇ ਵਿੱਚ ਬਰਕਤ ਭੱਜੀ ਚੱਲੀ ਆਵੇਗੀ। ਭਿਖਾਰੀ ਵੀ ਹੋ ਸਕਦਾ ਹੈ ਧਨੀ। ਆਖਿਰ ਲੂਣ ਇੰਨੀ ਛੇਤੀ ਧਨੀ ਕਿਉਂ ਬਣਾਉਂਦਾ ਹੈ? ਕਿਵੇਂ ਲੂਣ ਮਾਇਆ ਨੂੰ ਚੁੰਬਕ ਦੀ ਤਰ੍ਹਾਂ ਖਿੱਚਦਾ ਹੈ? ਜੇਕਰ ਤੁਸੀਂ ਇਸ ਦੇ ਪਿੱਛੇ ਦੀ ਵਜ੍ਹਾ ਜਾਣ ਲਵੋਗੇ ਤਾਂ ਤੁਸੀਂ ਵੀ ਹੋ ਸਕਦੇ ਹੋ ਅਮੀਰ। ਸਭ ਤੋਂ ਪਹਿਲੀ ਗੱਲ, ਇਹਨਾਂ ਗੱਲਾਂ ਤੇ ਸੰਗਤ ਜੀ ਭਰੋਸਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਭਰੋਸੇ ਤੇ ਹੀ ਦੁਨੀਆ ਕਾਇਮ ਹੈ। ਵਿਸ਼ਵਾਸ ਹੀ ਆਪਣੀ ਤਾਕਤ ਹੈ, ਇਹੀ ਆਪਣੀ ਸੱਚਾਈ ਹੈ। ਪੁਰਾਤਨ ਸਮੇਂ ਤੋਂ ਹੀ ਲੂਣ ਦੀ ਵਰਤੋਂ ਕੀਤੀ ਜਾਂਦੀ ਹੈ। ਲੂਣ ਸਿਰਫ ਪ੍ਰਸ਼ਾਦੇ ਪਾਣੀ ਨੂੰ ਸਵਾਦ ਨਹੀਂ, ਪਤਾ ਨਹੀਂ ਕਿੰਨੇ ਕੁ ਲਾਭ ਆਪਣੇ ਅੰਦਰ ਇਹ ਲੈ ਕੇ ਸਮਾ ਕੇ ਬੈਠਾ ਹੈ। ਜੇਕਰ ਮਨੁੱਖ ਦੀ ਦੇਹ ਦੇ ਵਿੱਚ ਲੂਣ ਦੀ ਘਾਟ ਹੋ ਜਾਵੇ ਤਾਂ ਮਨੁੱਖੀ ਦੇਹ ਬੜੀ ਛੇਤੀ ਖਰਾਬ ਹੋ ਜਾਂਦੀ ਹੈ। ਇੱਥੋਂ ਤੱਕ ਸੰਗਤ ਜੀ ਮੰਨਿਆ ਜਾਂਦਾ ਹੈ ਕਿ ਆਪਣੇ ਜੀਵਨ ਦਾ ਅਹਿਮ ਭਾਗ ਤਾਂ ਹੈ, ਨਾਲ ਸਗੋਂ ਮਾਇਆ ਦਾ ਮੀਂਹ ਵੀ ਵਰਸਾਉਂਦਾ ਹੈ। ਲੂਣ ਵਿੱਚ ਸਕਾਰਾਤਮਕ ਸ਼ਕਤੀਆਂ ਦੇ ਖਜ਼ਾਨੇ ਹੁੰਦੇ ਹਨ। ਲੂਣ ਨੂੰ ਰਸੋਈ ਦਾ ਰਾਜਾ ਵੀ ਕਿਹਾ ਜਾਂਦਾ ਹੈ, ਜੋ ਪਤਾ ਨਹੀਂ ਕਿੰਨੇ ਆਪਣੇ ਅੰਦਰ ਗੁਪਤ ਖਜ਼ਾਨੇ ਲੁਕੋ ਕੇ ਬੈਠਾ ਹੈ। ਜੇ ਇਸ ਦੇ ਬਾਰੇ ਪਤਾ ਲੱਗ ਜਾਵੇ ਤਾਂ ਭਾਗਾਂ ਦਾ ਧਨੀ ਬਣਾ ਸਕਦਾ ਹੈ। ਲੂਣ ਨਾਲ ਜੁੜੀਆਂ ਕੁਝ ਗੱਲਾਂ ਬੜੀਆਂ ਪ੍ਰਸਿੱਧ ਨੇ, ਜੇ ਕੋਈ ਇਸ ਨੂੰ ਕਰਦਾ ਤਾਂ ਉਸ ਨੂੰ ਲਾਜ਼ਮੀ ਧਨੀ ਬਣ ਜਾਂਦਾ ਹੈ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਮੰਨੋ ਕਿ ਕੀਤਾ ਕੰਮ ਹਮੇਸ਼ਾ ਰੰਗ ਲੈ ਕੇ ਆਉਂਦਾ ਹੈ ਤਾਂ ਜ਼ਿੰਦਗੀ ਨੂੰ ਆਬਾਦ ਵੀ ਕਰ ਦਿੰਦਾ ਹੈ। ਇਹ ਕੰਮ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਇਹ ਕੰਮ ਲੂਣ ਦਾ ਤੁਹਾਡੀਆਂ ਸਭ ਇੱਛਾਵਾਂ ਪੂਰੀਆਂ ਕਰੇਗਾ। ਸਭ ਤੋਂ ਪਹਿਲਾਂ ਕਹਿੰਦੇ ਨੇ ਕਿ ਘਰ ਦਾ ਰਾਸ਼ਨ ਪਾਣੀ, ਜਿਵੇਂ ਕਿ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਲੂਣ, ਮਿਰਚ, ਤੇਲ, ਚੌਲ, ਦਾਲ, ਇਹ ਲੈ ਕੇ ਕਿਸੇ ਵੀ ਬਿਰਧ ਨੂੰ ਦੇ ਕੇ ਆਓ। ਇਸ ਨਾਲ ਤੁਹਾਡੀ ਕਿਸਮਤ ਸੂਰਜ ਦੇ ਵਾਂਗ ਚਮਕ ਜਾਵੇਗੀ। ਜੋ ਵੀ ਨੌਕਰੀ ਪੇਸ਼ਾ ਕਰਦੇ ਹੋ ਉਸ ਵਿੱਚ ਉੱਨਤੀ ਹੋਵੇਗੀ, ਉਦਾਸੀ ਕੋਹਾਂ ਦੂਰ ਹੋ ਜਾਵੇਗੀ, ਮਿਹਰ ਹੀ ਮਿਹਰ ਪ੍ਰਾਪਤ ਹੋਵੇਗੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਇਸ ਤਰ੍ਹਾਂ ਕਰਨ ਨਾਲ ਇੰਨਾ ਜ਼ਿਆਦਾ ਤੁਹਾਨੂੰ ਫਾਇਦਾ ਹੋਵੇਗਾ ਕਿ ਜਿਸ ਦੇ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ। ਭਾਵੇਂ ਤੁਹਾਡੇ ਕਿੰਨੇ ਹੀ ਮਾੜੇ ਦਿਨ ਕਿਉਂ ਨਾ ਹੋਣ, ਸਿਰਫ ਇਹ ਕਰਨ ਨਾਲ ਸਾਰੀ ਘਰ ਦੀ ਗਰੀਬੀ, ਦਲਿੱਦਰਤਾ ਕੋਹਾਂ ਦੂਰ ਹੋ ਜਾਵੇਗੀ, ਕਰਜ਼ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ।
ਵਿਦੇਸ਼ਾਂ ਵਾਲੇ ਲੋਕ ਜਦੋਂ ਹੱਥ ਵਿੱਚੋਂ ਲੂਣ ਥੱਲੇ ਡਿੱਗ ਜਾਂਦਾ ਸੀ ਤਾਂ ਉਹ ਵੀ ਉਸ ਨੂੰ ਵਿਚਾਰ ਕਰਦੇ ਨੇ, ਕਹਿੰਦੇ ਨੇ ਕਿ ਇਸ ਨੂੰ ਕਦੇ ਵੀ ਸਟੀਲ ਦੇ ਬਾਕਸ ਦੇ ਵਿੱਚ ਨਾ ਪਾਓ, ਸਟੀਲ ਦੇ ਡੱਬੇ ਦੇ ਵਿੱਚ ਇਹਨੂੰ ਕਦੇ ਨਾ ਰੱਖੋ, ਹਮੇਸ਼ਾ ਕੱਚ ਦੇ ਡੱਬੇ ਵਿੱਚ ਹੀ ਇਸ ਨੂੰ ਪਾਉਣਾ ਚਾਹੀਦਾ ਹੈ। ਸਟੀਲ ਹੋ ਗਈ, ਪਲਾਸਟਿਕ ਹੋ ਗਈ ਜਾਂ ਪਲਾਸਟਿਕ ਦੇ ਡੱਬੇ ਹੋ ਗਏ, ਇਸ ਤਰ੍ਹਾਂ ਕਈ ਤਰ੍ਹਾਂ ਦੇ ਆਪਣੇ ਸਰੀਰ ਨੂੰ ਰੋਗ ਲੱਗਦੇ ਹਨ। ਪੁਰਾਣੇ ਸਮੇਂ ਵਿੱਚ ਸਿਆਣੇ ਕਿਹਾ ਕਰਦੇ ਸੀ ਕਿ ਡੱਬੇ ਰੋਗ ਤੇ 100 ਘਰ ਲੈ ਆਉਂਦੇ ਹਨ। ਅਤੇ ਆਪਾਂ ਪ੍ਰਸ਼ਾਦਾ ਪਾਣੀ ਜਦੋਂ ਖਾਂਦੇ ਹਾਂ, ਕਈ ਵਾਰ ਖਾਂਦੇ ਹਾਂ ਤਾਂ ਲੂਣ ਜਿਹੜਾ ਹੈ ਉਹ ਘੱਟ ਹੋ ਜਾਂਦਾ ਤਾਂ ਆਪਾਂ ਹੋਰ ਪਾਉਂਦੇ ਹਾਂ, ਬਾਕੀ ਬਚੇ ਨੂੰ ਆਪਾਂ ਵਗਾ ਦਿੰਦੇ ਹਾਂ, ਜੋ ਕਿ ਬਹੁਤ ਹੀ ਮਾੜੀ ਗੱਲ ਹੈ। ਸੰਗਤ ਜੀ, ਸਿਆਣੇ ਇਸ ਤਰ੍ਹਾਂ ਦੀ ਗੱਲ ਦਾ ਬੜਾ ਹੀ ਵਿਚਾਰ ਕਰਿਆ ਕਰਦੇ ਸੀ। ਇੱਥੋਂ ਤੱਕ ਉਹ ਕਿਹਾ ਕਰਦੇ ਸੀ ਕਿ ਕਦੇ ਵੀ ਲੂਣ ਕਿਸੇ ਤੋਂ ਉਧਾਰਾ ਵੀ ਨਾ ਲਵੋ। ਕਿਹਾ ਜਾਂਦਾ ਹੈ ਕਿ ਜਿਹਦਾ ਲੂਣ ਖਾਧਾ ਉਹਦਾ ਭਾਰ ਚੁੱਕਣਾ ਪਵੇਗਾ, ਇਸ ਲਈ ਲੂਣ ਉਧਾਰ ਲੈਣ ਤੋਂ ਹਮੇਸ਼ਾ ਬਚੋ। ਲੂਣ ਹਮੇਸ਼ਾ ਆਪਣੀ ਪੂੰਜੀ ਦਾ ਹੀ ਖਰੀਦੋ, ਕਿਸੇ ਦਾ ਲੂਣ ਨਾ ਖਾਵੋ, ਉਸ ਨਾਲ ਕਦੇ ਵੀ ਮਾੜਾ ਨਾ ਕਰੋ। ਕਿਹਾ ਜਾਂਦਾ ਹੈ ਕਿ ਨਾ ਹੀ ਸ਼ਾਮ ਨੂੰ ਕਿਸੇ ਕੋਲੋਂ ਲੂਣ ਲਵੋ ਅਤੇ ਨਾ ਹੀ ਦਵੋ। ਇਸ ਸਮੇਂ ਘਰ ਦੀ ਸੁੱਖ ਸਮਰਿੱਧੀ ਤੁਰ ਜਾਂਦੀ ਹੈ। ਲੂਣ ਦਾ ਪੋਚਾ ਲਾਉਣ ਨਾਲ ਵੀ ਜੋ ਨਕਾਰਾਤਮਕ ਤਾਕਤਾਂ ਹੁੰਦੀਆਂ ਨੇ ਉਹ ਸਭ ਖਤਮ ਹੋ ਜਾਂਦੀਆਂ ਨੇ। ਹਫ਼ਤੇ ਵਿੱਚ 3 ਦਿਨ ਘਰ ਲੂਣ ਦਾ ਪੋਚਾ ਜ਼ਰੂਰ ਲਗਾਓ। ਹਮੇਸ਼ਾ ਹਮੇਸ਼ਾ ਸਵੇਰ ਦੇ ਸਮੇਂ ਹੀ ਘਰ ਦੀ ਸਾਫ਼ ਸਫਾਈ ਕਰੋ, ਇਸ ਤੋਂ ਬਾਅਦ ਨਾ ਕਰੋ। ਜਦੋਂ ਆਪਾਂ ਰੋਜ਼ ਘਰ ਦੇ ਵਿੱਚ ਲੂਣ ਦਾ ਪੋਚਾ ਲਗਾਉਂਦੇ ਹਾਂ ਤਾਂ ਇਹਦੇ ਨਾਲ ਘਰ ਦੇ ਜਿੰਨੇ ਵੀ ਬੈਕਟੀਰੀਆ ਨੇ, ਜਿੰਨੀਆਂ ਐਸੀਆਂ ਚੀਜ਼ਾਂ ਨੇ ਜੋ ਬਿਮਾਰੀਆਂ ਫੈਲਾਉਂਦੀਆਂ ਨੇ, ਉਹ ਘਰ ਤੋਂ ਦੂਰ ਹੋ ਜਾਂਦੀਆਂ ਨੇ। ਕਈ ਲੋਕ ਇਹ ਵੀ ਕਹਿੰਦੇ ਨੇ ਕਿ ਜਿੰਨੀ ਨਕਾਰਾਤਮਕ ਤਾਕਤਾਂ ਹੁੰਦੀਆਂ ਨੇ ਉਹ ਖਤਮ ਹੋ ਜਾਂਦੀਆਂ ਨੇ, ਇਸ ਲਈ ਘਰ ਦੇ ਵਿੱਚ ਲੂਣ ਦਾ ਪੋਚਾ ਜ਼ਰੂਰ ਲਗਾਉਣਾ ਚਾਹੀਦਾ ਹੈ, ਕਿਉਂਕਿ ਇਹਦਾ ਜਦੋਂ ਆਪਾਂ ਐਵੇਂ ਲੂਣ ਦਾ ਪੋਚਾ ਲਗਾਉਂਦੇ ਹਾਂ ਤਾਂ ਸਾਰੇ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ ਅਤੇ ਦਲਿੱਦਰ ਵੀ ਦੂਰ ਹੋ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜਿੱਥੇ ਦਲਿੱਦਰ ਹੋਵੇ ਉੱਥੇ ਮਾਇਆ ਵਾਸ ਨਹੀਂ ਕਰਦੀ, ਇਸ ਲਈ ਕਦੇ ਵੀ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਮਾਇਆ ਉੱਥੇ ਵਾਸ ਕਰਦੀ ਹੈ ਜਿੱਥੇ ਸਾਫ਼ ਸਫਾਈ ਅਤੇ ਸੂਚਮ ਨੂੰ ਪਹਿਲ ਦਿੱਤੀ ਜਾਂਦੀ ਹੈ। ਸੂਰਜ ਚੜ੍ਹਨ ਤੋਂ ਪਹਿਲਾਂ ਹਮੇਸ਼ਾ ਘਰ ਦਾ ਬੂਹਾ ਖੋਲ੍ਹ ਦੇਵੋ, ਇਸ ਨਾਲ ਘਰ ਬਰਕਤ ਵਾਸ ਕਰਦੀ ਹੈ। ਜੇ ਬੂਹਾ ਬੰਦ ਤਾਂ ਆਪਾਂ ਮਾਇਆ ਅਤੇ ਬਰਕਤ ਦੇ ਆਉਣ ਦਾ ਰਾਹ ਹੀ ਬੰਦ ਕਰ ਦਿੱਤਾ। ਇਸ ਲਈ ਸੂਰਜ ਚੜ੍ਹਨ ਤੋਂ ਪਹਿਲਾਂ ਘਰ ਦਾ ਬੂਹਾ ਅਤੇ ਬਾਰੀਆਂ ਖੋਲ੍ਹ ਦੇਵੋ। ਘਰ ਵਿੱਚ ਜੇਕਰ ਕੋਈ ਬੱਚਾ ਬਾਰ-ਬਾਰ ਰੋਈ ਜਾਵੇ, ਜਿੱਦ ਕਰੀ ਜਾਵੇ ਤਾਂ ਉਸ ਉੱਪਰੋਂ ਨਮਕ ਵਾਰ ਕੇ ਅੱਗ ਵਿੱਚ ਸੁੱਟ ਦੇਵੋ। ਕਹਿੰਦੇ ਨੇ ਨਜ਼ਰ ਤਾਂ ਪੱਥਰ ਵੀ ਪਾੜ ਦਿੰਦੀ ਹੈ, ਆਪਾਂ ਤਾਂ ਫਿਰ ਮਨੁੱਖੀ ਰੂਪ ਹਾਂ। ਆਪਣੇ ਵਿੱਚੋਂ ਕੀ ਕਰਦੇ ਹਾਂ ਕਿ ਚਾਹ ਬਣਾਉਣ ਲੱਗੇ ਲੂਣ ਦੀ ਚੁੰਡੀ ਪਾ ਲਓ ਜਾਂ ਥੋੜ੍ਹਾ ਲੂਣ ਪਾ ਲਓ। ਕਹਿਣਗੇ ਕਿ ਚਮਚ ਦਾ ਥੋੜ੍ਹਾ ਜਿਹਾ ਹਿੱਸਾ ਲੂਣ ਵਿੱਚ ਪਾ ਲਈਏ ਤਾਂ ਚਾਹ ਕਰਾਰੀ ਬਣ ਜਾਏਗੀ। ਪਰ ਇਸ ਤਰ੍ਹਾਂ ਕਰਨ ਨਾਲ ਆਪਾਂ ਦੇਹ ਵਿੱਚ ਕਈ ਭੈੜੇ ਰੋਗਾਂ ਨੂੰ ਆਪਾਂ ਨਿਯੋਤਾ ਦੇਣ ਲੱਗ ਜਾਂਦੇ ਹਾਂ। ਇਸ ਦੇ ਨਾਲ ਆਪਣੇ ਸਰੀਰ ਵਿੱਚ ਖੂਨ ਦੀ ਘਾਟ ਹੋਣ ਲੱਗ ਜਾਂਦੀ ਹੈ ਅਤੇ ਆਪਣੀਆਂ ਹੱਡੀਆਂ ਗਲਣ ਲੱਗ ਜਾਂਦੀਆਂ ਨੇ, ਆਪਣੀਆਂ ਹੱਡੀਆਂ ਬੜੀਆਂ ਕਮਜ਼ੋਰ ਹੋ ਜਾਂਦੀਆਂ ਨੇ, ਜੋ ਕਿ ਛੇਤੀ ਟੁੱਟਣ ਵੀ ਲੱਗ ਜਾਂਦੀਆਂ ਨੇ। ਇਸ ਲਈ ਚਾਹ ਵਿੱਚ ਲੂਣ ਦੀ ਵਰਤੋਂ ਕਦੇ ਵੀ ਨਾ ਕਰੋ। ਭੁੱਲ ਕੇ ਵੀ ਜ਼ਿਆਦਾ ਮਾਤਰਾ ਵਿੱਚ ਇਸ ਨੂੰ ਨਾ ਖਾਓ। ਇਸ ਦੇ ਨਾਲ ਸ਼ੂਗਰ, ਪੱਥਰੀ ਵਰਗੇ ਕਈ ਰੋਗ ਸਰੀਰ ਦੇ ਅੰਦਰ ਆ ਜਾਂਦੇ ਹਨ। ਜੋ ਇਹ ਰਿਜ਼ਕ ਦੀ ਕਦਰ ਕਰਦਾ ਹੈ, ਉਸ 'ਤੇ ਹਮੇਸ਼ਾ ਵਾਹਿਗੁਰੂ ਜੀ ਦੀ ਮਿਹਰ ਰਹਿੰਦੀ ਹੈ। ਕਿਹਾ ਜਾਂਦਾ ਹੈ ਕਿ ਆਪਣੇ ਘਰ ਜਦ ਜਿਹੜੀ ਥਾਂ ਕਹਿੰਦੇ ਕਿ ਜਿੰਨੀ ਜ਼ਿਆਦਾ ਗਿੱਲੀ ਹੋਵੇ, ਉਨੇ ਨਕਾਰਾਤਮਕ ਤਾਕਤਾਂ ਜ਼ਿਆਦਾ ਆਉਂਦੀਆਂ ਨੇ। ਪੁਰਾਣੇ ਸਮੇਂ 'ਚ ਲੋਕ ਕੀ ਕਰਿਆ ਕਰਦੇ ਸੀ ਕਿ ਜਿਵੇਂ ਬਾਥਰੂਮ ਦਾ ਹਿੱਸਾ ਸੀ, ਉੱਥੇ ਕੌਲੀ ਦੇ ਵਿੱਚ ਸੈਦਾ ਨਮਕ ਜਿਹੜਾ ਹੁੰਦਾ, ਉਹਦੀਆਂ ਕੁਝ ਡਲੀਆਂ ਰੱਖ ਦਿੰਦੇ ਸੀ। ਸਮੇਂ ਦੇ ਨਾਲ ਹੌਲੀ ਹੌਲੀ ਜਿਵੇਂ ਮਹੀਨਾ ਪਿਆ ਰਵੇ, ਜਿਵੇਂ ਪੀਲਾ ਹੋ ਜਾਂਦਾ ਸੀ, ਤਾਂ ਕਹਿੰਦੇ ਉਹਨੂੰ ਚੁੱਕ ਕੇ ਬਾਹਰ ਵਗਾ ਦਿੰਦੇ ਸੀ। ਕਹਿੰਦੇ ਕਿ ਇਹਦੇ ਨਾਲ ਬਹੁਤ ਸਾਰੀ ਨਕਾਰਾਤਮਕ ਤਾਕਤਾਂ ਨੂੰ ਸੋਖਣ ਦੀ ਤਾਕਤ ਰੱਖਦਾ ਹੈ। ਫਿਰ ਦੁਬਾਰਾ ਉੱਥੇ ਨਵਾਂ ਲੂਣ ਰੱਖ ਦਿਆ ਕਰੋ। ਇਹ ਜਿਹੜਾ ਲੂਣ ਉੱਥੇ ਰੱਖਿਆ ਕਰਦੇ ਸੀ, ਇਹਦੇ ਇੱਕ ਕਾਰਨ ਇਹ ਕਿ ਨਕਾਰਾਤਮਕ ਤਾਕਤਾਂ ਨੂੰ ਸੋਖਦਾ, ਦੂਸਰਾ ਕਿ ਅਕਸਰ ਹੀ ਲੋਕ ਉਸ ਸਮੇਂ ਆਪਣੇ ਸਰੀਰ ਨੂੰ ਬਹੁਤ ਕੰਮ ਲਿਆ ਕਰਦੇ ਸੀ, ਪਾਣੀ ਹਮੇਸ਼ਾ ਗੁਣਗੁਣਾ ਲਿਆ ਕਰਦੇ ਸੀ ਅਤੇ ਉਸੇ ਨਾਲ ਨਹਾਇਆ ਕਰਦੇ ਸੀ। ਉਸ ਵਿੱਚ ਕੁਝ ਮਾਤਰਾ ਉਹ ਸੈਂਧਾ ਨਮਕ ਪਾ ਲੈਂਦੇ ਸੀ, ਇਸ ਪਾਣੀ ਦੇ ਨਾਲ ਨਹਾਉਂਦੇ ਸੀ ਅਤੇ ਜਦੋਂ ਇਸ ਪਾਣੀ ਨਾਲ ਨਹਾਉਂਦੇ ਸਨ ਤਾਂ ਸਰੀਰ ਦੀ ਸਾਰੀ ਥਕਾਵਟ ਉਤਰ ਜਾਂਦੀ ਸੀ, ਕਿਉਂਕਿ ਇਹਦੇ ਨਾਲ ਜਿੰਨੀਆਂ ਵੀ ਮਾਸਪੇਸ਼ੀਆਂ ਨੂੰ ਥਕਾਵਟ ਹੁੰਦੀ, ਉਹ ਦੂਰ ਹੋ ਜਾਂਦੀ ਸੀ। ਇਸ ਪਾਣੀ ਨਾਲ ਸਿਰ ਨਹੀਂ ਧੋਣਾ ਚਾਹੀਦਾ, ਵਾਲ ਚਿੱਟੇ ਹੋ ਜਾਂਦੇ ਹਨ। ਇਸ ਦੇ ਨਾਲ ਜਦੋਂ ਇਸ਼ਨਾਨ ਕਰੀਦਾ ਅਤੇ ਮਨ ਦੇ ਵਿੱਚ ਜਿਹੜੀ ਥਕਾਵਟ ਸੀ, ਭਾਰ ਸੀ, ਸਰੀਰ ਦਾ ਭਾਰ ਸੀ, ਉਹ ਠੀਕ ਹੋ ਜਾਂਦਾ। ਜਦੋਂ ਵੀ ਕਦੇ ਐਵੇਂ ਲੱਗੇ ਸਰੀਰ ਬੜਾ ਥੱਕਿਆ ਹੈ, ਟੁੱਟਿਆ ਹੈ, ਉਦੋਂ ਹਮੇਸ਼ਾ ਥੋੜ੍ਹਾ ਜਿਹਾ ਸੈਂਧਾ ਨਮਕ ਥੋੜ੍ਹਾ ਜਿਹਾ ਕੋਸੇ ਪਾਣੀ ਦੇ ਵਿੱਚ ਪਾ ਕੇ ਇਸ ਦੇ ਨਾਲ ਇਸ਼ਨਾਨ ਕਰੋ। ਤੁਸੀਂ ਦੇਖਿਓ, ਇਸ ਦੇ ਨਾਲ ਸਰੀਰ ਦੇ ਸਾਰੇ ਬੈਕਟੀਰੀਆ ਵੀ ਦੂਰ ਹੋ ਜਾਣਗੇ ਅਤੇ ਸਰੀਰ ਜਿਹੜਾ ਉਹ ਥੱਕਿਆ, ਜਿਹੜਾ ਟੁੱਟਿਆ ਸੀ, ਉਹ ਵੀ ਠੀਕ ਹੋ ਜਾਵੇਗਾ। ਪੁਰਾਣੇ ਲੋਕ ਇਸ ਦੀ ਵਰਤੋਂ ਬੜੇ ਸਾਰੇ ਕੰਮਾਂ 'ਚ ਕਰਦੇ ਸੀ ਤਾਂ ਹਮੇਸ਼ਾ ਠੀਕ ਰਹਿੰਦੇ ਸੀ। ਉਹ ਖਾਣਾ ਪੀਣੇ 'ਚ ਵੀ ਇਸੇ ਲੂਣ ਦੀ ਵਰਤੋਂ ਕਰਦੇ ਸਨ। ਇਸ ਦੇ ਨਾਲ ਘਰ ਸੁੱਖ ਅਤੇ ਸਮਰਿੱਧੀ ਆਉਂਦੀ ਸੀ। ਇਹ ਤਿੰਨਾਂ ਥਾਵਾਂ 'ਤੇ ਕਿੱਥੇ ਕਿੱਥੇ ਲੂਣ ਰੱਖਣਾ ਚਾਹੀਦਾ ਹੈ? ਸਭ ਤੋਂ ਪਹਿਲੀ ਥਾਂ ਕਹਿੰਦੇ ਨੇ ਕਿ ਆਪਣੀ ਰਸੋਈ ਵਿੱਚ ਤੁਸੀਂ ਲੂਣ ਨੂੰ ਥਾਂ ਦੇਵੋ, ਤੁਹਾਡੇ ਸਰੀਰ ਦੇ 36 ਤਰ੍ਹਾਂ ਦੇ ਰੋਗ ਇਸ ਦੇ ਨਾਲ ਦੂਰ ਹੋ ਜਾਣਗੇ। ਖਾਣਾ ਬਣਾਉਣ ਤੋਂ ਜਦੋਂ ਉਸ ਤੋਂ ਬਾਅਦ ਵਿੱਚ ਲੂਣ ਪਾਉਣਾ ਚਾਹੀਦਾ ਹੈ। ਦੂਜੀ ਥਾਂ ਹੈ ਬਾਥਰੂਮ। ਕਿਹਾ ਜਾਂਦਾ ਹੈ ਕਿ ਜਦੋਂ ਆਪਾਂ ਬਾਥਰੂਮ 'ਚ ਐਵੇਂ ਲੂਣ ਰੱਖਦੇ ਹਾਂ, ਇਸ ਦੇ ਨਾਲ ਆਪਣੇ ਘਰ ਦੇ ਜਿੰਨੇ ਵੀ ਉੱਥੋਂ ਦੀ ਨਕਾਰਾਤਮਕ ਊਰਜਾ ਕਹਿੰਦੇ ਉਹ ਸੋਖੀ ਜਾਂਦੀ ਹੈ। ਤੀਸਰੀ ਥਾਂ ਹੈ ਨਹਾਉਣ ਵਾਲਾ ਜਦੋਂ ਨਹਾਓ ਤੇ ਉਦੋਂ ਇਹਦੀ ਵਰਤੋਂ ਜ਼ਰੂਰ ਕਰੋ। ਇਸ ਦੇ ਨਾਲ ਤੁਹਾਡੇ ਸਰੀਰ ਦੇ ਜਿੰਨੇ ਵੀ ਰੋਗ ਨੇ ਉਹ ਦੂਰ ਹੋ ਜਾਣਗੇ। ਚੌਥਾ ਕੰਮ ਕਰਨਾ ਕਿ ਜਦੋਂ ਵੀ ਤੁਸੀਂ ਝਾੜੂ ਪੋਚਾ ਲਗਾਓ, ਉਦੋਂ ਪਾਣੀ ਵਿੱਚ ਜ਼ਰੂਰ ਲੂਣ ਪਾਓ। ਇਸ ਦੇ ਨਾਲ ਸਾਰੇ ਘਰ ਦੇ ਬੈਕਟੀਰੀਆ ਜਿਹੜੇ ਉਹ ਨਾਸ ਹੋ ਜਾਣਗੇ, ਨਕਾਰਾਤਮਕਤਾ ਦੂਰ ਹੋਵੇਗੀ। ਪੰਜਵੀਂ, ਜਦੋਂ ਵੀ ਕਦੇ ਲੱਗੇ ਕਿ ਘਰ ਕੋਈ ਬੱਚਾ ਜਵਾਕ ਰੋ ਰਿਹਾ ਹੈ ਤਾਂ ਉਸ ਤੋਂ ਵਾਰ ਕੇ ਅੱਗ ਦੇ ਵਿੱਚ ਸੁੱਟ ਦੇਵੋ। ਇਸ ਨਾਲ ਸਾਰੀ ਜੋ ਉਹਦੀ ਨਕਾਰਾਤਮਕਤਾ ਹੈ ਉਹ ਦੂਰ ਹੋ ਜਾਵੇਗੀ। ਪੁਰਾਣੇ ਲੋਕ ਇਸ ਗੱਲ ਨੂੰ ਮੰਨਦੇ ਸੀ, ਅਮਲ ਕਰਦੇ ਸੀ ਤੇ ਜ਼ਿੰਦਗੀ ਉਹਨਾਂ ਦੀ ਸੁਖਾਲੀ ਸੀ। ਕਿਹਾ ਜਾਂਦਾ ਵਿਸ਼ਵਾਸ ਤੇ ਦੁਨੀਆ ਕਾਇਮ ਹੈ। ਇਸ ਕਰਕੇ ਜੋ ਅਮਲ ਹੈ ਛੋਟੇ ਛੋਟੀਆਂ ਗੱਲਾਂ ਤੇ ਕਰਦੇ ਨੇ ਤੇ ਉਹਨਾਂ ਦੀ ਜ਼ਿੰਦਗੀ ਸੁਖਾਲੀ ਹੋ ਜਾਂਦੀ ਹੈ। ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।